ਆ ਨੂਰ ਦੇ ਭਾਪੇ ਦੀ ਪਹਿਲਾਂ ਵੀਡੀਓ ਵੇਖਿਓ, ਫਿਰ ਜਵਾਬ ਦੇਣਾ ਇਹਨੂੰ ਮੈਂ ਠੋਕ ਕੇ ਇੱਕ।
ਹਾਂ ਚੱਲ ਮੰਨਦੇ ਆ, ਜਿਹੜਾ ਜ਼ਿਆਦਾ ਮਤਲਬ ਨਿਊਡਿਟੀ ਦਿਖਾਉਂਦਾ ਗਾ, ਹਾਂ ਉਹਨੂੰ ਆਪਾਂ ਕਹੀਏ ਵੀ ਬਣਦਾ ਵੀ ਆ। ਹੁਣ ਜਿਵੇਂ ਮੇਰੇ ਵਰਗੇ ਨੂੰ ਕਹਿਤਾ ਯਾਰ, ਮੈਂ ਤਾਂ ਯਾਰ ਜਮਾਂ ਹੀ, ਮੇਰੇ ਪੇਜ ਤੇ ਜਾ ਕੇ ਦੇਖੋ ਨਾ ਯਾਰ, ਕੰਟੀਨਿਊ ਵੀਡੀਓ, ਜਮਾਂ ਨਾਰਮਲ ਵੀਡੀਓ।
ਆ ਜਾਓ, ਜਿੰਨਾ ਵੀਡੀਓ 'ਚ ਕੈਮਰਾਮੈਨ ਇਹ ਬਣਿਆ ਸੀ, ਉਹ ਵੀਡੀਓ ਹੀ ਵੇਖ ਲਈਏ ਪਹਿਲਾਂ, ਫਿਰ ਗੱਲ ਕਰਦੇ ਆਂ ਬਾਕੀ।
ਖਾ ਗਿਆ। ਜਲਦੀ ਖਾ ਲੈ, ਖਾਈਂ, ਖਾਈਂ। ਇਹ ਖਾ ਗਿਆ, ਖਾ ਗਿਆ, ਖਾ ਗਿਆ।
ਨਹੀਂ, ਹੁਣ ਦੱਸ, ਇਹ ਵੀਡੀਓ ਕਿੰਨੇ ਬਣਾਈਆਂ? ਇਹ ਮੇਰੇ ਹਿਸਾਬ ਨਾਲ ਤੂੰ ਸੁੱਤਾ ਹੋਣਾ ਵਾ ਤੇ ਇੰਦਰ ਦੇਵਤਾ ਨੇ ਤੇਰੀ ਸ਼ਕਲ ਧਾਰੀ ਆ ਤੇ ਨੂਰ ਦੀ ਮੰਮੀ ਦੀ ਵੀਡੀਓ ਬਣਾ ਗਿਆ। ਜਿੱਦਾਂ ਉਹ ਰਿਸ਼ੀ ਘਰ ਵੜ ਗਿਆ ਸੀ ਨਾ ਰਿਸ਼ੀ ਦੀ ਸ਼ਕਲ ਧਾਰ ਕੇ, ਉਦਾਂ ਫਿਰ ਉਹ ਤੇਰੀ ਸ਼ਕਲ ਧਾਰ ਕੇ ਤੇ ਨੂਰ ਦੀ ਮੰਮੀ ਦੀਆਂ ਵੀਡੀਓ ਬਣਾ ਗਿਆ। ਸ਼ਰਮ ਨਹੀਂ ਆਉਂਦੀ ਇਹੋ ਜਿਹੀਆਂ ਗੱਲਾਂ ਕਰਦਾ ਤੈਨੂੰ ਕਿ ਕੰਟੀਨਿਊ ਮੇਰੀਆਂ ਵੀਡੀਓ ਵੇਖੋ ਸਾਫ਼ ਸੁਥਰੀਆਂ? ਕਿਹੜੀ ਤੇਰੀ ਸਾਫ਼ ਸੁਥਰੀ ਵੀਡੀਓ ਏ? ਤੂੰ ਰੱਖਿਆ ਹੀ ਕੈਮਰਾ ਟਿੱਚ ਬਟਨਾਂ ਤੇ ਆ, ਤੂੰ ਨਹੀਂ ਕਦੇ ਕੈਮਰਾ ਉਰੇ ਪਰੇ ਕੀਤਾ। ਪਿੱਛਾ ਤੇ ਉਹਦਾ ਹੋਣ ਹੀ ਦਿੱਤਾ, ਘੁੰਮ ਘੁੰਮ ਅੱਗੇ ਰਿਹਾ ਉਹਦੇ। ਜਾਂ ਹੁਣ ਇੰਦਰ ਦੇਵਤਾ ਨੂੰ ਕਹੀਏ ਕਿ ਤੂੰ ਯਾਰਾ ਕਿਉਂ ਸ਼ਕਲ ਧਾਰ ਲਈ ਉਹਦੀ?
ਹੈਗੀ ਜੇ ਠੰਡ।